ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਕਲਾਸ ਹੈ, ਉਹ ਹੈ Punjab Current Affairs 2025 ਦੇ ਲੇਟੈਸਟ ਇੰਪੋਰਟੈਂਟ ਕਰੰਟ ਅਫੇਅਰ ਨੇ। ਇਸ ਤੋਂ ਪਹਿਲਾਂ ਵੀ ਆਪਾਂ ਤਿੰਨ ਚਾਰ ਕਲਾਸਾਂ ਲਗਾ ਚੁੱਕੇ ਹਾਂ। ਜਿਨ੍ਹਾਂ ਨੇ ਵੀ ਨਹੀਂ ਦੇਖਿਆ ਤਾਂ ਉਹ ਜਾ ਕੇ ਚੈਨਲ ਤੇ ਉਹ ਕਲਾਸਾਂ ਨੇ ਆਪਣੀਆਂ ਲਗਾ ਲਓ, ਕਿਉਂਕਿ ਤੁਹਾਨੂੰ ਪਤਾ ਹੈ ਕਿ ਹੁਣ ਜਿੰਨੇ ਵੀ ਐਗਜ਼ਾਮ ਹੁੰਦੇ ਨੇ, ਚਾਹੇ ਪੰਜਾਬ ਦਾ ਚਾਹੇ ਕੋਈ ਵੀ ਲਗਾ ਲਓ, ਤਾਂ ਕਰੰਟ ਅਫੇਅਰ ਦੀ ਵੇਟੇਜ ਬਹੁਤ ਜ਼ਿਆਦਾ ਹੁੰਦੀ ਹੈ। ਤੇ ਇਸ ਕਰਕੇ ਚਾਹੇ ਪੰਜਾਬ ਪੁਲਿਸ ਕਾਂਸਟੇਬਲ ਹੋਵੇ ਜਾਂ PSSSB ਦੇ ਜਿੰਨੇ ਵੀ ਐਗਜ਼ਾਮ ਹੋਣਗੇ ਉਹ ਵੀ ਹੋਵੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਸਭ ਤੋਂ ਪਹਿਲਾਂ ਮਿਲ ਸਕੇਗਾ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਆਪਣਾ ਪਹਿਲਾ ਕੁਐਸਚਨ ਹੈ ਜੀ, ਭਾਰਤੀ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਨੇ ਪੰਜਾਬ ਵਿੱਚ ਕਿੱਥੋਂ ਲੈ ਕੇ ਕਿੱਥੋਂ ਤੱਕ ਨਵੀਂ ਰੇਲ ਲਾਈਨ ਨੂੰ ਮਨਜ਼ੂਰੀ ਦਿੱਤੀ ਹੈ? ਆਪਸ਼ਨ ਹੈ ਜੀ ਆਪਣੇ ਕੋਲੇ ਪਟਿਆਲਾ ਤੋਂ ਰਾਜਪੁਰਾ, ਰਾਜਪੁਰਾ ਤੋਂ ਮੋਹਾਲੀ, ਚੰਡੀਗੜ੍ਹ ਤੋਂ ਰਾਜਪੁਰਾ ਜਾਂ ਬਠਿੰਡਾ ਤੋਂ ਪਟਿਆਲਾ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਰਾਜਪੁਰਾ ਤੋਂ ਮੋਹਾਲੀ ਤੱਕ ਦੀ ਜਿਹੜੀ ਰੇਲਵੇ ਲਾਈਨ ਨਵੀਂ ਵਿਛਾਈ ਜਾਊਗੀ, ਇਹਦੀ ਮਨਜ਼ੂਰੀ ਅਸ਼ਵਨੀ ਵੈਸ਼ਨਵ ਨੇ ਦੇ ਦਿੱਤੀ ਹੈ। ਇਹਦੀ ਡਿਟੇਲ ਆਪਾਂ ਦੇਖ ਲੈਂਦੇ ਹਾਂ ਅੱਗੇ। ਇਹਦੇ 'ਚ ਦੱਸਿਆ ਦੇਖੋ, ਭਾਰਤ ਦੇ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਨੇ ਰਾਜਪੁਰਾ ਤੋਂ ਮੋਹਾਲੀ ਤੱਕ ਨਵੀਂ ਰੇਲ ਲਾਈਨ ਨੂੰ ਮਨਜ਼ੂਰੀ ਦਿੱਤੀ ਹੈ ਤੇ ਇਹ 18 ਕਿਲੋਮੀਟਰ ਲੰਬੀ ਹੋਊਗੀ ਅਤੇ ਇਹਦੇ ਵਿੱਚ 443 ਕਰੋੜ ਰੁਪਏ ਖਰਚ ਕੀਤੇ ਜਾਣਗੇ। ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ, ਧਿਆਨ ਨਾਲ ਨੋਟ ਕਰ ਲੈਣਾ, ਠੀਕ ਹੈ। ਹਾਂਜੀ, ਅੱਗੇ ਚੱਲਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹ ਨਾਲ ਪ੍ਰਭਾਵਿਤ 5 ਲੱਖ ਏਕੜ ਖੇਤਾਂ ਲਈ ਕਿੰਨੇ ਲੱਖ ਕੁਇੰਟਲ ਕਣਕ ਦਾ ਬੀਜ ਮੁਫਤ ਦੇਣ ਦੀ ਗੱਲ ਕਹੀ ਹੈ? ਆਪਸ਼ਨ ਹੈ ਜੀ 3 ਲੱਖ ਕੁਇੰਟਲ, 5 ਲੱਖ ਕੁਇੰਟਲ, 2 ਲੱਖ ਕੁਇੰਟਲ ਜਾਂ ਫਿਰ 7 ਲੱਖ ਕੁਇੰਟਲ। ਤਾਂ ਕਰੈਕਟ ਆਨਸਰ ਹੋ ਜੀ ਆਪਣਾ 3, 2 ਲੱਖ ਕੁਇੰਟਲ ਜਿਹੜੇ ਕਣਕ ਦੇ ਬੀਜ ਮੁਫਤ ਦਿੱਤੇ ਜਾਣਗੇ, ਜਿਹੜੇ ਵੀ ਹੜ੍ਹ ਪ੍ਰਭਾਵਿਤ ਜਿਹੜੀ 5 ਲੱਖ ਏਕੜ ਪ੍ਰਭਾਵਿਤ ਹੋਈ ਹੈ ਹੜ੍ਹ ਕਾਰਨ, ਇਹ ਮੁੱਖ ਮੰਤਰੀ ਨੇ ਬਿਆਨ 'ਚ ਗੱਲ ਕਹੀ ਹੈ। ਹਾਂਜੀ, ਨੈਕਸਟ। ਕੇਂਦਰੀ ਗ੍ਰਹਿ ਮੰਤਰੀ ਨੇ ਚੰਡੀਗੜ੍ਹ ਦੇ ਮੁੱਖ ਸਕੱਤਰ ਨੂੰ ਦਿੱਲੀ ਦਾ ਮੁੱਖ ਸਕੱਤਰ ਕਿਸ ਨੂੰ ਨਿਯੁਕਤ ਕੀਤਾ ਹੈ? ਤਾਂ ਆਪਸ਼ਨ ਹੈ ਜੀ ਆਪਣੇ ਕੋਲੇ ਰਾਜੀਵ ਸ਼ਰਮਾ, ਕੁਲਵੰਤ ਸਿੰਘ, ਮਨੋਜ ਕੁਮਾਰ ਜਾਂ ਦਲਜੀਤ ਚੌਹਾਨ। ਤਾਂ ਸਹੀ ਉੱਤਰ ਹੋ ਜਾਊਗਾ ਆਪਣਾ ਆਪਸ਼ਨ ਏ, ਰਾਜੀਵ ਸ਼ਰਮਾ ਨੂੰ ਕੇਂਦਰੀ ਗ੍ਰਹਿ ਮੰਤਰਾਲੇ ਨੇ, ਜਿਹੜਾ ਕਿ ਪਹਿਲਾਂ ਚੰਡੀਗੜ੍ਹ ਦੇ ਮੁੱਖ ਸਕੱਤਰ ਸਨ, ਉਸ ਨੂੰ ਦਿੱਲੀ ਦਾ ਮੁੱਖ ਸਕੱਤਰ ਨਿਯੁਕਤ ਕੀਤਾ ਗਿਆ ਹੈ। ਹਾਂਜੀ, ਨੈਕਸਟ। ਪੰਜਾਬ ਸਰਕਾਰ ਵੱਲੋਂ ਹੜ੍ਹ ਨਾਲ ਪ੍ਰਭਾਵਿਤ ਖੇਤਾਂ ਵਿੱਚੋਂ ਰੇਤ ਹਟਾਉਣ ਲਈ ਕਿੰਨੇ ਰੁਪਏ ਪ੍ਰਤੀ ਏਕੜ ਦਿੱਤੇ ਜਾਣਗੇ? ਆਪਸ਼ਨ ਹੈ 8200, 7200, 7800 ਜਾਂ 6500। ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, 7200 ਰੁਪਿਆ ਪ੍ਰਤੀ ਏਕੜ ਦਿੱਤਾ ਜਾਊਗਾ, ਜਿਨ੍ਹਾਂ ਦੇ ਖੇਤਾਂ ਵਿੱਚ ਰੇਤ ਇਕੱਠੀ ਹੋਈ ਹੈ, ਰੇਤ ਨੂੰ ਹਟਾਉਣ ਲਈ। ਹਾਂਜੀ, ਨੈਕਸਟ।
ਹਿੰਦੀ ਅਤੇ ਪੰਜਾਬੀ ਸਾਹਿਤਕ ਡਾਕਟਰ ਕੀਰਤੀ ਕੇਸਰ ਦਾ ਦੇਹਾਂਤ ਹੋ ਗਿਆ। ਇਹ ਕਿੱਥੋਂ ਦੀ ਰਹਿਣ ਵਾਲੀ ਸੀ? ਆਪਸ਼ਨ ਹੈ ਚੰਡੀਗੜ੍ਹ, ਲੁਧਿਆਣਾ, ਜਲੰਧਰ ਜਾਂ ਬਠਿੰਡਾ। ਤਾਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਣਾ ਆਪਸ਼ਨ ਬੀ, ਇਹ ਲੁਧਿਆਣਾ ਦੇ ਰਹਿਣ ਵਾਲੇ ਸਨ ਤੇ ਇਹ ਹਿੰਦੀ ਅਤੇ ਪੰਜਾਬੀ ਸਾਹਿਤਕ ਦੇ ਬਹੁਤ ਚੰਗੇ ਮਤਲਬ ਵੀ ਲੇਖਕ ਸਨ। ਠੀਕ ਹੈ ਜੀ। ਹਾਂਜੀ, ਅੱਗੇ ਚੱਲਦੇ ਹਾਂ। ਸਿੰਗਾਪੁਰ ਵਿੱਚ ਫਿਟਨੈਸ ਇੰਟਰਨੈਸ਼ਨਲ ਫੈਡਰੇਸ਼ਨ ਵੱਲੋਂ ਕਰਵਾਈ ਗਈ ਇੰਟਰਨੈਸ਼ਨਲ ਵਿਸ਼ਵ ਚੈਂਪੀਅਨਸ਼ਿਪ 2025 ਵਿੱਚ ਕਿਹੜੇ ਬੋਡੀ ਬਿਲਡਰ ਨੇ ਸੋਨ ਤਗਮਾ ਜਿੱਤਿਆ? ਆਪਸ਼ਨ ਹੈ ਜੀ ਵਰਿੰਦਰ ਘੁੰਮਣ, ਰੇਹਾਨ ਟਾਈਗਰ, ਬਲਜਿੰਦਰ ਸਿੰਘ ਜਾਂ ਕਰਮਤੇਜ ਸਿੰਘ। ਤਾਂ ਆਪਣਾ ਇਹਦੇ ਵਿੱਚ ਕਰੈਕਟ ਆਨਸਰ ਹੋ ਜਾਊਗਾ ਜੀ ਆਪਣਾ ਆਪਸ਼ਨ ਬੀ, ਰੇਹਾਨ ਟਾਈਗਰ ਨੇ ਸੋਨ ਤਗਮਾ ਜਿੱਤਿਆ। ਤੇ ਇਹ ਕਿੱਥੋਂ ਦੇ ਰਹਿਣ ਵਾਲੇ ਹਨ? ਇਹ ਮਲੇਰਕੋਟਲਾ ਦੇ ਰਹਿਣ ਵਾਲੇ ਹਨ। ਤੇ ਇਹ ਕਿੰਨਾਂ ਦੀ ਉਮਰ ਕਿੰਨੀ ਹੈ? 35 ਸਾਲ, ਸੌਰੀ, 45 ਸਾਲ ਇਹਨਾਂ ਦੀ ਉਮਰ ਹੈ। ਤੇ ਜੇਕਰ ਗੱਲ ਕਰੀਏ ਆਪਾਂ ਵਰਿੰਦਰ ਘੁੰਮਣ ਦੀ, ਇਹਨਾਂ ਦੀ ਹਾਲ ਹੀ ਵਿੱਚ ਹੁਣ ਪਿੱਛੇ ਜੀ ਉਹਨਾਂ ਦੀ ਡੈਥ ਹੋ ਗਈ ਹੈ, ਇਹ ਵੀ ਆਪਣੇ ਧਿਆਨ ਰੱਖਣਾ ਹੈ। ਹਾਂਜੀ, ਨੈਕਸਟ। ਹਾਲ ਹੀ ਵਿੱਚ ਆਮ ਆਦਮੀ ਪਾਰਟੀ ਨੇ ਰਾਜ ਸਭਾ ਲਈ ਕਿਸ ਉਮੀਦਵਾਰ ਨੂੰ ਨਿਯੁਕਤ ਕੀਤਾ ਹੈ? ਆਪਸ਼ਨ ਹੈ ਜੀ ਡਾਕਟਰ ਬਲਵੀਰ ਸਿੰਘ, ਅਨਮੋਲ ਗਗਨਮਾਨ, ਰਜਿੰਦਰ ਗੁਪਤਾ ਜਾਂ ਬਰਿੰਦਰ ਗੋਇਲ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ 3, ਆਪਸ਼ਨ ਸੀ, ਰਜਿੰਦਰ ਗੁਪਤਾ ਨੂੰ ਆਮ ਆਦਮੀ ਪਾਰਟੀ ਨੇ ਰਾਜ ਸਭਾ ਲਈ ਉਮੀਦਵਾਰ ਨਿਯੁਕਤ ਕੀਤਾ ਹੈ। ਤੇ ਇਹਦੀ ਡਿਟੇਲ ਆਪਾਂ ਅੱਗੇ ਦੇਖ ਲੈਂਦੇ ਹਾਂ। ਟਰਾਈਡੈਂਟ ਗਰੁੱਪ ਦੇ ਸੰਸਥਾਪਕ ਰਜਿੰਦਰ ਗੁਪਤਾ, ਜੋ ਕਿ ਬਰਨਾਲੇ ਵਿੱਚ ਹੈ, ਵੱਲੋਂ ਪੰਜਾਬ ਯੋਜਨਾ ਬੋਰਡ ਦੇ ਵਾਈਸ ਚੇਅਰਮੈਨ ਅਤੇ ਸ਼੍ਰੀ ਕਾਲੀ ਮਾਤਾ ਮੰਦਿਰ ਪਟਿਆਲਾ ਦੇ ਪ੍ਰਬੰਧਨ ਕਮੇਟੀ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਅਤੇ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਰਾਜ ਸਭਾ ਲਈ ਉਮੀਦਵਾਰ ਨਿਯੁਕਤ ਕੀਤਾ ਹੈ। ਹਾਂਜੀ, ਨੈਕਸਟ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਚੋਣ ਵਿੱਚ ਪਹਿਲੀ ਵਾਰ ਕਿਸ ਪਾਰਟੀ ਨੇ ਵੱਡੀ ਜਿੱਤ ਪ੍ਰਾਪਤ ਕੀਤੀ? ਆਪਸ਼ਨ ਹੈ ਜੀ ਆਪਣੇ ਕੋਲੇ PUSU, YSBP, ABVP ਜਾਂ STUP। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਸੀ, ABVP ਨੇ ਵੱਡੀ ਜਿੱਤ ਪਹਿਲੀ ਵਾਰ ਹਾਸਲ ਕੀਤੀ ਹੈ। ਇਹਦੇ ਬਾਰੇ ਜਾਣਕਾਰੀ ਆਪਾਂ ਅੱਗੇ ਦੇਖ ਲੈਂਦੇ ਹਾਂ। ਸਤੰਬਰ 2025 ਵਿੱਚ ਹੋਈਆਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਚੋਣ ਵਿੱਚ ਪਹਿਲੀ ਵਾਰ ABVP ਦੀ ਵੱਡੀ ਜਿੱਤ ਹੋਈ ਅਤੇ ਗੌਰਵ ਸੋਹਲ ਨੂੰ ਇਸ ਦਾ ਪ੍ਰਧਾਨ ਬਣਾਇਆ ਗਿਆ ਸੀ। ਕਿਹਨੂੰ ਬਣਾਇਆ ਗਿਆ ਸੀ? ਗੌਰਵ ਸੋਹਲ ਨੂੰ। ਹਾਂਜੀ, ਨੈਕਸਟ। ਪੰਜਾਬ ਦੀ ਕਿਸ ਸਿੱਖਿਆ ਸੰਸਥਾਨ ਨੇ ਅਖਿਲ ਭਾਰਤੀ ਇੰਜੀਨੀਅਰਿੰਗ ਰੈਂਕਿੰਗ 2025 ਵਿੱਚ 79ਵਾਂ ਸਥਾਨ ਪ੍ਰਾਪਤ ਕੀਤਾ ਹੈ? ਆਪਸ਼ਨ ਹੈ ਜੀ ਥਾਪਰ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ, ਸਲਾਈਟ ਲੌਂਗੋਵਾਲ ਜਾਂ ਭਾਈ ਗੁਰਦਾਸ ਕਾਲਜ। ਤਾਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਸੀ, ਸਲਾਈਟ ਲੌਂਗੋਵਾਲ ਨੇ ਇਹ ਅਚੀਵਮੈਂਟ ਪ੍ਰਾਪਤ ਕੀਤੀ ਹੈ। ਨੈਕਸਟ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਯਾਨੀ ਕਿ BBMB ਦੇ ਚੇਅਰਮੈਨ ਕਿਸ ਨੂੰ ਨਿਯੁਕਤ ਕੀਤਾ ਗਿਆ? ਆਪਸ਼ਨ ਹੈ ਜੀ ਵਿਕਰਮਜੀਤ ਸਾਹਨੀ, ਕੁਲਦੀਪ ਰਾਣਾ, ਮਨੋਜ ਤ੍ਰਿਪਾਠੀ ਜਾਂ ਹਰਜਿੰਦਰ ਕੌਰ। ਤਾਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਮਨੋਜ ਤ੍ਰਿਪਾਠੀ ਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਵਜੋਂ ਨਿਯੁਕਤ ਕੀਤਾ ਗਿਆ ਹੈ। ਤਾਂ ਦੋਸਤੋ, ਇਹ ਸੀਗੇ ਆਪਣੇ ਇੰਪੋਰਟੈਂਟ ਕਰੰਟ ਅਫੇਅਰ। ਇਹਦੀ ਆਪਾਂ ਹੋਰ ਵੀ ਕਲਾਸਾਂ ਲੈ ਕੇ ਆਵਾਂਗੇ ਹਰ ਰੋਜ਼, ਤੇ ਜਿਨ੍ਹਾਂ ਨੇ ਪਿਛਲੀ ਕਲਾਸਾਂ ਨਹੀਂ ਦੇਖੀਆਂ, ਉਹ ਵੀ ਦੇਖ ਲਓ। ਲਗਭਗ 60 ਦੇ ਕਰੀਬ ਜਿਹੜੇ ਆਪਣੇ ਵੈਰੀ ਵੈਰੀ ਇੰਪੋਰਟੈਂਟ, ਜਿਹੜੀ ਭਾਰਤ ਸਰਕਾਰ, ਪੰਜਾਬ ਸਰਕਾਰ ਨਾਲ ਰਿਲੇਟਡ ਨੇ ਜਾਂ ਪੰਜਾਬ ਵਿੱਚ ਵੱਡੇ ਵੱਡੇ ਜਿਹੜੇ ਮੁੱਦੇ ਉੱਠੇ ਨੇ, ਉਹਨਾਂ ਨਾਲ ਸੰਬੰਧਿਤ ਜਿਹੜੀ ਕਰੰਟ ਅਫੇਅਰ ਹੈ, ਉਹਨਾਂ ਵਿੱਚ ਆਪਾਂ 60 ਕੁਐਸਚਨ ਕਰਾ ਚੁੱਕੇ ਹਾਂ ਤੇ ਅੱਗੇ ਐਵੇਂ ਹੀ ਆਪਾਂ ਕਰਵਾਵਾਂਗੇ। ਜਿਨ੍ਹਾਂ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜੋ ਸਭ ਤੋਂ ਪਹਿਲਾਂ ਮਿਲ ਸਕੇਗਾ। ਤਾਂ ਦੋਸਤੋ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।